ਅਤਿੰਦਰਪਾਲ ਸਿੰਘ ਹੋਰਾਂ ਨੇ, ਮੈਂ ਜਦੋਂ ਉਹਨਾਂ ਦੀ ਵੀਡੀਓ ਦਾ ਜਵਾਬ ਦਿੱਤਾ ਤਾਂ ਇੱਕ ਨਵੀਂ ਵੀਡੀਓ ਕੱਢੀ ਹੈ, ਜਿਹਦੀ ਸ਼ਕਲ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ ਹਾਂ, ਅਤੇ ਉਹਦੇ 'ਚ ਉਹਨਾਂ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਸੱਚੇ ਹਨ ਅਤੇ ਅਕਾਲ ਤਖਤ ਮੌਜੂਦ ਹੈ, ਅਕਾਲ ਤਖਤ ਨੂੰ ਗੁਰੂ ਨੇ ਬਣਾਇਆ ਹੈ। ਪਿਛਲੀ ਵਾਰੀ ਇਹ ਕਹਿ ਰਹੇ ਸਨ ਕਿ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਆਧਾਰ 'ਤੇ ਸਾਰਾ ਕੁਛ ਕੋਟ ਕਰ ਰਹੇ ਸਨ, ਉਹਦਾ ਹਵਾਲਾ ਦੇ ਰਹੇ ਸਨ। ਤੁਸੀਂ ਜੇਕਰ ਉਹ ਇਹਨਾਂ ਦੀ ਵੀਡੀਓ ਵੇਖੋ ਤਾਂ ਤੁਹਾਨੂੰ ਸਾਫ਼ ਪਤਾ ਲੱਗ ਜਾਵੇਗਾ ਵੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਨੂੰ ਇਤਿਹਾਸ ਕਹਿੰਦੇ ਹਨ ਔਰ ਔਥੈਂਟਿਕ ਇਤਿਹਾਸ ਕਹਿੰਦੇ ਹਨ। ਹੁਣ ਉਹਨਾਂ ਨੇ ਇਹਨੂੰ ਸਾਹਿਤਕ ਅਤੇ ਕਾਵਿਕ ਰਚਨਾ ਕਹਿਣਾ ਸ਼ੁਰੂ ਕਰ ਦਿੱਤਾ ਹੈ। ਫਿਰ ਕਹਿੰਦੇ ਵਿਵਾਦਿਤ ਰਚਨਾ ਹੈ ਅਤੇ ਗੁਰੂ, ਫਿਰ ਇਹ ਕਹਿੰਦੇ ਨੇ ਗੁਰੂ ਨੇ ਅਕਾਲ ਤਖਤ ਨਾਂ ਦਿੱਤਾ ਸੀ ਅਤੇ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਵਾਲੇ ਨੇ ਇਸ ਨੂੰ ਵਿਸ਼ਨੂੰ ਤਖਤ ਕਹਿ ਦਿੱਤਾ ਸੀਗਾ, ਵਿਸ਼ਨੂੰ ਦਾ ਤਖਤ ਸੀ। ਫਿਰ ਤਖਤ ਦੇ ਸੰਕਲਪ ਦੀ ਗੱਲ ਕਰਦੇ ਹਨ ਬਈ ਤਖਤ ਦਾ ਤਾਂ ਸੰਕਲਪ ਸਿੱਖੀ 'ਚ ਹੈ। ਭਾਈ ਸਾਹਿਬ, ਕਿਸ ਨੇ ਕਿਹਾ ਹੈ ਤਖਤ ਦਾ ਸੰਕਲਪ ਸਿੱਖੀ 'ਚ ਨਹੀਂ ਹੈ? ਤਖਤ ਦਾ ਮਤਲਬ ਗੱਦੀ ਹੈ, ਗੁਰਗੱਦੀ ਹੈ। ਜਿਹੜਾ ਤਖਤ ਬੈਠਾ ਅਰਜਨ ਗੁਰੂ, ਇਹਦਾ ਮਤਲਬ ਗੁਰੂ ਅਰਜਨ ਸਾਹਿਬ ਕਿਸੇ ਤਖਤ 'ਤੇ ਬੈਠੇ ਸਨ। ਫਿਰ ਤੁਸੀਂ ਹਵਾਲਾ ਦਿੰਦੇ ਹੋ ਕਿ ਲਹਿਣੇ ਧਰਿਓ ਛੱਤ ਤੇ, ਫਿਰ ਅੱਗੇ ਮਲ ਤਖਤ ਬੈਠਾ ਗੁਰੂ ਹੱਟੀਏ। ਇਹਦਾ ਮਤਲਬ ਇਹ ਹੈ ਕਿ ਇਹ ਤਖਤ ਪਹਿਲਾਂ ਮੌਜੂਦ ਸਨ ਜਿਹਦੇ 'ਤੇ ਬੈਠੇ ਸਨ। ਦਰਅਸਲ ਤਖਤ ਲਫ਼ਜ਼ ਇੱਥੇ ਗੱਦੀ ਵਾਸਤੇ ਵਰਤਿਆ ਗਿਆ, ਗੁਰਗੱਦੀ ਵਾਸਤੇ, ਵੀ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਆ ਉਹ ਤਖਤ 'ਤੇ ਬੈਠੇ, ਜਿਹੜੇ ਗੁਰਗੱਦੀ 'ਤੇ ਬੈਠੇ ਆ, ਜਿਹੜਾ ਕਿ ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸ਼ੁਰੂ। ਸੱਤਾ ਅਤੇ ਬਣਾਵਟ ਦਾ ਹਵਾਲਾ ਗੁਰੂ ਨਾਨਕ ਦੇ ਤਖਤ ਦੀ ਗੱਲ ਹੈ। ਉਹ ਤਖਤ ਜਿਹੜਾ ਨਾ ਕਿ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨੇ ਕੋਈ ਇੱਕ ਥੜਾ ਬਣਾ ਕੇ ਅਤੇ ਉਹਦੇ ਤਖਤ ਬਣਾ ਦਿੱਤਾ ਗਿਆ। ਫਿਰ ਇਸ ਤੋਂ ਬਾਅਦ ਗੁਰੂ ਦੀ ਬਾਣੀ ਦਾ ਜਵਾਬ ਦਿੰਦੇ ਹੋਏ ਲਿਖਦੇ ਹਨ ਕਿ ਗੁਰਦੁਆਰਾ ਐਕਟ ਦੇ ਅੰਦਰ ਇਹ ਅੰਗਰੇਜ਼ਾਂ ਵੱਲੋਂ ਕੋਟ ਕਰਦੇ ਹਨ ਵੀ ਅੰਗਰੇਜ਼ਾਂ ਨੇ ਇਹਦੇ ਨਾਂ ਵੀ ਉੱਨੀ ਸੌ ਵੀਹ ਪੰਜੀ ਵਿੱਚ ਅਕਾਲ ਤਖਤ ਅਤੇ ਅਕਾਲ ਬੁੰਗਾ ਲਿਖੇ ਹਨ। ਸ਼੍ਰੀਮਾਨ ਜੀ, ਬਿਲਕੁਲ ਠੀਕ ਕਹਿੰਦੇ ਹੋ ਤੁਸੀਂ। ਇਹ ਗੁਰਦੁਆਰਾ ਐਕਟ ਵਿੱਚ ਗੁਰਦੁਆਰਿਆਂ ਦੀ ਲਿਸਟ ਹੈ ਜਿਹੜੀ ਉੱਨੀ ਸੌ ਪੰਜੀ ਤੋਂ ਸ਼ੁਰੂ ਹੁੰਦੀ ਹੈ। ਉੱਨੀ ਸੌ ਪੰਜੀ 'ਚ ਜਿਹੜਾ ਗੁਰਦੁਆਰਿਆਂ ਦੀ ਲਿਸਟ ਬਣਾਈ ਸੀ, ਉਹਦੇ ਵਿੱਚ ਇਹ ਗੁਰੂ ਗੁਰਦੁ ਇਸ ਗੁਰਦੁਆਰੇ ਦਾ ਨਾਂ ਅਕਾਲ ਬੁੰਗਾ, ਅਕਾਲ ਤਖਤ ਲਿਖਿਆ ਗਿਆ ਸੀ। ਫਿਰ ਤੁਸੀਂ ਕਹਿੰਦੇ ਹੋ ਵੀ ਤੁਸੀਂ ਅਕਾਲੀ ਪੱਤਰਿਕਾ ਕੋਟ ਕੀਤੀ ਹੈ। ਮੈਂ ਵੀ ਕਹਿਣਾ, ਮੈਂ ਬਿਲਕੁਲ ਠੀਕ ਕਹਿਣਾ ਵੀ ਉਹ ਜਿਹੜੇ ਉਹਦੇ 'ਚ ਲਿਖਿਆ ਤਖਤ ਅਕਾਲ ਬੁੰਗਾ, ਬਿਲਕੁਲ ਉੱਨੀ ਸੌ ਵੀਹ ਵਿੱਚ ਇਹ ਲਫ਼ਜ਼ ਸ਼ੁਰੂ ਕਰ ਦਿੱਤਾ ਗਿਆ ਸੀ। ਉੱਨੀ ਸੌ ਵੀਹ ਨਹੀਂ, ਉੱਨੀ ਸੌ ਨੌ ਤੋਂ ਬਾਅਦ ਹੀ ਜਦੋਂ ਇਹ ਨਿਰਮਲੇ ਪੁਜਾਰਿਆਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਤਖਤ ਦਾ ਰੂਪ ਨਾਂ ਦੇਣ ਦੀ, ਜਿਹੜਾ ਕਿ ਚੱਲਿਆ ਨਹੀਂ ਸੀ। ਪਰ ਉੱਨੀ ਸੌ ਵੀਹ ਵਿੱਚ ਜਦੋਂ ਅਰੂੜ ਸਿੰਘ ਵੱਲੋਂ ਬਜਬਜ ਘਾਟ ਵਾਲਿਆਂ ਦੇ ਖਿਲਾਫ ਇੱਕ ਮਤਾ ਪਾਸ ਕੀਤਾ ਗਿਆ ਜਾਂ ਬਿਆਨ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਇਹਨੂੰ ਅਕਾਲ ਤਖਤ ਕਹਿਣ ਦੀ ਇਹਨਾਂ ਨੇ ਹਰਕਤ ਕਰਤੀ। ਹੁਣ ਦੂਜਾ ਪੁਆਇੰਟ, ਤੁਸੀਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਬਿਨਾਂ ਮਤਲਬ ਤੋਂ ਹੀ ਕਰੀ ਗਏ ਹੋ। ਚਲੋ ਕੋਈ ਗੱਲ ਨਹੀਂ, ਤੁਹਾਡਾ ਜਵਾਬ, ਤੁਹਾਡੇ ਕੋਲ ਅਸਲ 'ਚ ਤੱਥ ਕੋਈ ਨਹੀਂ ਸੀ ਅਤੇ ਇਹ ਕਹੀ ਜਾ ਰਹੇ ਸੋ। ਹੁਣ ਮੈਂ ਤੁਹਾਨੂੰ ਇੱਕ ਹੋਰ ਜਿਹੜੀ ਤੁਸੀਂ ਕੋਟ ਕੀਤੀ ਹੈ, ਉਹ ਹੈ ਉਹਦੀ ਸਕੈਚ ਆਫ the Sikhs. ਤੁਹਾਨੂੰ ਸ਼ਾਇਦ ਇਹ ਨਹੀਂ ਪਤਾ ਕਿ ਸਕੈਚ ਆਫ the Sikhs ਜਿਹੜੀ ਹੈ ਉਹ ਮੈਲਕਮ ਦੀ ਲਿਖੀ ਹੋਈ ਹੈ, ਅਠਾਰਾਂ ਸੌ ਬਾਰਾਂ ਵਿੱਚ ਛਪੀ ਹੈ। ਤੁਸੀਂ ਏਸ਼ੀਆਟਿਕ ਸੁਸਾਇਟੀ 'ਚੋਂ ਕੋਟ ਕੀਤਾ। ਇਹ ਦੇਖੋ ਤੁਹਾਡੀ, ਮੈਂ ਉਹ ਨਹੀਂ ਕੋਟ ਕਰ ਰਿਹਾ, ਉਹ ਤੁਸੀਂ ਪੀਲਾ ਕੀਤਾ ਹੋਇਆ, ਸੀਟ ਆਫ ਅਥਾਰਟੀ ਲਿਖਿਆ। ਸੀਟ ਆਫ ਅਥਾਰਟੀ ਦਾ ਮਤਲਬ ਗੱਦੀ ਹੈ, ਇਹਦਾ ਮਤਲਬ ਅਕਾਲ ਤਖਤ ਹਰਗਿਜ਼ ਨਹੀਂ ਬਣਦਾ। ਤੁਸੀਂ ਐਵੇਂ ਧੱਕੇ ਨਾਲ ਇਸ ਨੂੰ ਅਕਾਲ ਤਖਤ, ਅਖੌਤੀ ਅਕਾਲ ਤਖਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਲਓ, ਮੈਂ ਤੁਹਾਨੂੰ ਜਿਸ ਤਰ੍ਹਾਂ ਅੱਗੇ ਕਹਿ ਕੇ ਦੱਸ ਕੇ ਹਟਿਆ ਵਾਂ ਬਈ ਅਕਾਲ ਅੰਮ੍ਰਿਤਸਰ ਦਰਬਾਰ ਸਾਹਿਬ ਜਿਹੜਾ ਹੈ, ਅੰਮ੍ਰਿਤਸਰ ਸਰੋਵਰ ਦੇ ਆਲੇ ਦੁਆਲੇ Sikh ਜਿਹੜੇ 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 ਮਿਸਲਾਂ ਵਾਲੇ ਆ ਜਾਂ ਜਰਨੈਲ ਨੇ, ਉਹਨਾਂ ਨੇ ਆਪਣੇ ਬੁੰਗੇ ਬਣਾਏ ਹੋਏ ਸਨ, ਰਿਹਾਇਸ਼ੀ ਘਰ ਸੀ, ਆਪਣੇ ਘਰ ਬਣਾ ਕੇ ਅਤੇ ਉਹਦਾ ਨਾਮ ਬੁੰਗਾ ਰੱਖਿਆ ਹੋਇਆ ਸੀਗਾ। ਹਰ ਇੱਕ ਬੁੰਗਾ ਆਪਣੇ ਬਣਾਉਣ ਵਾਲੇ ਦੇ ਨਾਂ 'ਤੇ ਮਸ਼ਹੂਰ ਹੋ ਗਿਆ ਸੀ। ਜਿਹੜਾ ਬੁੰਗਾ ਅਕਾਲੀਆਂ ਲਈ ਉਸ ਤਲਾਅ ਦੇ ਪੁਜਾਰੀ ਹਨ ਬਣਾਇਆ ਸੀ, ਉਸ ਨੂੰ ਅਕਾਲ ਬੁੰਗਾ ਆਖਦੇ ਹਨ। ਬੜਾ ਕਲੀਅਰ ਕਹਿਣ ਡਿਆ ਵੀ ਇਹ ਪੁਜਾਰੀਆਂ ਦਾ ਆਪਣਾ ਰਿਹਾਇਸ਼ੀ ਥਾਂ ਸੀ ਜਿਸ ਨੂੰ ਅਕਾਲ ਬੁੰਗਾ। ਪੁਜਾਰੀ ਕੌਣ ਸਨ? ਗੁਰਮੁਖ ਸਿੰਘ ਅਤੇ ਦਰਬਾਰਾ ਸਿੰਘ, ਸੰਤ ਸਿੰਘ ਦਾ ਪੁੱਤਰ ਗੁਰਮੁਖ ਸਿੰਘ, ਇਹ ਉਹਨਾਂ ਦਾ ਜਿਹੜਾ ਬੁੰਗਾ ਸੀ। ਹੁਣ ਆਈਏ ਤੁਹਾਡੀ ਗੱਲ ਸਿੱਕਿਆਂ ਦੀ ਗੱਲ। ਸਿੱਕੇ ਜਿਹੜੇ ਤੁਸੀਂ ਕੋਟ ਕਰਦੇ ਪਏ ਹੋ, ਉਹ ਸਿੱਕੇ ਜਿਹੜੇ ਨੇ ਸੁਰਿੰਦਰ ਸਿੰਘ ਜਿਹੜੇ ਕਿ ਜਿਨ੍ਹਾਂ ਨੇ ਕਿਤਾਬ Sikh ਕੋਇਨਸ ਦੇ ਉੱਤੇ ਖੋਜ ਕੀਤੀ ਹੈ, ਉਹਨਾਂ ਸਾਬਤ ਕੀਤਾ ਬਈ ਇਹਨਾਂ 'ਚੋਂ ਬਹੁਤੇ ਸਿੱਕੇ ਜਿਹੜੇ ਨਕਲੀ ਹਨ, ਅੱਜ ਵੀ ਬਣਾ ਬਣਾਏ ਜਾ ਸਕਦੇ ਨੇ। ਲਓ, ਮੈਂ ਤੁਹਾਨੂੰ ਇੱਕ ਹੋਰ ਚੈਲੰਜ ਕਰਦਾ, ਇਹਨਾਂ ਸਿੱਕਿਆਂ ਦੇ ਵਿੱਚੋਂ ਹਰਦੇਵ ਸਿੰਘ ਜੰਮੂ ਹੋਰਾਂ ਨੇ ਵੀ ਕਿਹਾ ਸੀ ਸਾਡੇ ਕੋਲ ਸਿੱਕੇ ਮੌਜੂਦ ਨੇ। ਮੈਂ ਚੈਲੰਜ ਕਰਦਾ ਵੀ ਇਹਨਾਂ ਦਾ ਤੁਸੀਂ ਕੈਮੀਕਲ ਟੈਸਟ ਕਰਾ ਲਓ, ਜੇ ਇਹ ਸਿੱਕੇ ਉਦੋਂ ਦੇ ਹੋਣਗੇ ਤਾਂ ਮੈਂ ਮੰਨ ਜਾਵਾਂਗਾ ਵੀ ਇਹ ਸਿੱਕੇ ਅਸਲੀ ਨੇ। ਇਹਨਾਂ 'ਚੋਂ ਕਿਸੇ ਵੀ ਸਿੱਕੇ ਨੂੰ ਅਸਲੀ ਨਹੀਂ ਮੰਨਿਆ ਗਿਆ। ਬਾਕੀ ਇਹ ਜਿਹੜੀ ਇਹ ਤੁਸੀਂ ਬੋਲੀ ਬੜੀ ਘਟੀਆ ਵਰਤੀ ਹੈ, ਥੁੱਕ ਕੇ ਚੱਟਣਾ, ਹੈਂ ਜੀ, ਤੂੰ ਤੂੰ ਕਰਕੇ ਗੱਲ ਕਰਨਾ। ਅਤੇ ਅਗਰ ਹਾਂ, ਇੱਕ ਹੋਰ ਤੁਸੀਂ ਹਵਾਲਾ ਕੀਤਾ ਵੀ ਮੈਕਾਲਫ ਨੇ ਲਿਖਿਆ ਵੀ ਅਕਾਲ ਤਖਤ, ਬਿਲਕੁਲ ਮੈਂ ਠੀਕ ਕਹਿਣਾ, ਤੁਸੀਂ ਠੀਕ ਕਹਿੰਦੇ ਹੋ, ਮੈਕਾਲਫ ਦੀ ਗੱਲ ਬਿਲਕੁਲ ਠੀਕ ਹੈ। ਉਹਨੇ ਆਪਣੇ ਭਾਈ ਕਾਹਨ ਸਿੰਘ ਨਾਭਾ, ਇੱਕ ਤੁਹਾਡੀ ਤੁਹਾਨੂੰ ਸ਼ਾਇਦ ਨਹੀਂ ਪਤਾ ਬਈ ਮੈਕਾਲਫ ਨੇ ਜੋ ਵੀ ਲਿਖਿਆ ਭਾਈ ਕਾਹਨ ਸਿੰਘ ਨਾਭਾ ਦੀਆਂ ਸ ਹਦਾਇਤਾਂ ਜਾਂ ਉਹਨਾਂ ਦੀ ਟੀਚਿੰਗ ਅਤੇ ਉਹਨਾਂ ਦੀ ਸਲਾਹ ਨਾਲ ਲਿਖਿਆ, ਅਤੇ ਭਾਈ ਕਾਹਨ ਸਿੰਘ ਨਾਭਾ ਵੇਲੇ ਅਕਾਲ ਬੁੰਗਾ ਜਿਹੜਾ ਅਕਾਲ ਤਖਤ ਲਫ਼ਜ਼ ਹੈ ਚਾਲੂ ਹੋ ਚੁੱਕਾ ਸੀਗਾ। ਪਰ ਵਾਰਾਂ ਭਾਈ ਗੁਰਦਾਸ ਤੁਹਾਡੇ ਸਾਹਮਣੇ ਪਈਆਂ ਹਨ, ਬਚਿੱਤਰ ਨਾਟਕ ਪਿਆ ਹੈ, ਹੈਂ। ਫਿਰ ਸੁਜਾਨ ਰਾਏ ਭੰਡਾਰੀ ਦੀ ਖੁਲਾਸਤ ਤਵਾਰੀਖ ਸੋਲਾਂ ਸੌ ਛਿਆਨਵੇਂ ਦੀ ਹੈ, ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦਾ ਸਤਾਰਾਂ ਸੌ ਉਣਹੱਤਰ ਦਾ, ਮਹਿਬਾ ਪ੍ਰਕਾਸ਼ ਸਤਾਰਾਂ ਸੌ ਛਿਹੱਤਰ ਦਾ, ਗੁਰੂ ਕੀਆਂ ਸਾਖੀਆਂ ਸਤਾਰਾਂ ਸੌ ਨੱਬੇ ਦੀਆਂ ਨੇ, ਸੁੱਖਾ ਸਿੰਘ ਦਾ ਗੁਰਬਿਲਾਸ ਜਿਹੜਾ ਸਤਾਰਾਂ ਸੌ ਸਤਾਨਵੇਂ ਦਾ, ਕੋਇਰ ਸਿੰਘ ਦਾ ਗੁਰਬਿਲਾਸ ਸਤਾਰਾਂ ਸੌ ਅਠਾਨਵੇਂ ਦਾ, ਵੈਸੇ ਉਹ ਇਕਵੰਜਾ ਦਾ ਲਿਖਦਾ। ਖੁਸ਼ਵਕਤ ਰਾਏ ਦੀ ਤਵਾਰੀਖ ਸਿੱਖਾਂ ਅਠਾਰਾਂ ਸੌ ਬਾਰਾਂ ਦੀ ਹੈ, ਸੋਹਣ ਲਾਲ ਸੂਰੀ ਦੀ ਉਮਦਾ ਤੋਂ ਤਾਰੀਖ ਅਠਾਰਾਂ ਸੌ ਬਾਰਾਂ ਤੋਂ ਚਾਲੀ ਦੇ ਵਿਚਕਾਰ ਦੀ ਹੈ, ਰਾਮ ਸੁਖ ਰਾਓ ਕਪੂਰਥਲਾ ਦਾ ਜਿਹੜਾ ਸੀਗਾ ਸਟੇਟ ਹਿਸਟੋਰੀਅਨ ਅਠਾਰਾਂ ਸੌ ਤੀਹ ਤੇ ਚਾਲੀ ਦੇ ਵਿਚਕਾਰ ਲਿਖਿਆ, ਸੁਖਵਾਸੀ ਰਾਜ ਬੇਦੀ ਅਠਾਰਾਂ ਸੌ ਚਾਲੀ ਦਾ, ਵੀਰ ਸਿੰਘ ਬਾਲ ਅਠਾਰਾਂ ਸੌ ਚਾਲੀ ਦਾ, ਬੂਟੇ ਸ਼ਾਹ ਅਠਾਰਾਂ ਸੌ ਬਤਾਲੀ ਦਾ, ਕਨਿੰਗਮ ਅਠਾਰਾਂ ਸੌ ਛਿਆਲੀ ਦਾ, ਅਹਿਮਦ ਸ਼ਾਹ ਬਤਾਲੀ ਬਟਾਲੀਆ ਅਠਾਰਾਂ ਸੌ ਛਿਆਲੀ ਦਾ, ਗਣੇਸ਼ਾ ਸਿੰਘ ਬੇਦੀ ਅਠਾਰਾਂ ਸੌ ਉਨਾਸੀ ਦਾ ਅਤੇ ਮੁਹੰਮਦ ਲਤੀਫ ਜਿਹੜਾ ਅਠਾਰਾਂ ਸੌ ਇਕਾਨਵੇਂ ਦਾ। ਉਹ ਮੈਂ ਜੇ ਪਿਛਲੀ ਵਾਰੀ ਜਿਹੜਾ ਮੇਰੇ ਮੂੰਹੋਂ ਮੈਕਾਲਫ ਨਿਕਲ ਗਿਆ, ਐਕਚੁਅਲੀ ਉਹ ਕਨਿੰਗਮ ਦਾ ਨਾਂ ਸੀਗਾ।
ਇਹ ਸਾਰੀਆਂ ਇੰਨੀਆਂ ਕਿਤਾਬਾਂ ਹਨ Sikh History ਦੀਆਂ। ਮੈਂ ਨਹੀਂ ਕਹਿੰਦਾ ਕਿ ਸਿਰਫ ਇਹੀ ਅਥੈਂਟਿਕ ਕਿਤਾਬਾਂ ਹਨ, ਪਰ ਇਹਨਾਂ ਵਿੱਚ ਕਿਉਂ ਨਹੀਂ ਆ ਸਕਿਆ ਅਕਾਲ ਤਖਤ ਲਫ਼ਜ਼? ਇਹਦੇ 'ਚ ਸਾਰਿਆਂ 'ਚ ਤਖਤ ਬੈਠਣ ਦੀ ਗੱਲ ਹੈ ਅਤੇ ਤਖਤ ਬੈਠਾ ਦਾ ਮਤਲਬ ਹੈ ਗੁਰੂ ਦੇ ਤਖਤ 'ਤੇ ਬੈ ਗੁਰੂ ਨਾਨਕ ਦੇ ਤਖਤ 'ਤੇ ਬੈਠਾ। ਅਤੇ ਮੀਰੀ ਪੀਰੀ ਦੀ ਗੱਲ ਜਿਹੜੀ ਤੁਸੀਂ ਜ਼ਿਕਰ ਕੀਤੀ ਹੈ, ਜਰਾ ਕੁ ਭੱਟਾਂ ਦੇ ਸਵੱਈਏ ਪੜ੍ਹਿਓ, ਉਹਦੇ 'ਚ ਲਿਖਿਆ ਗੁਰੂ ਨਾਨਕ ਸਾਹਿਬ ਮੀਰੀ ਅਤੇ ਪੀਰੀ ਦੇ ਗੁਰੂ ਸਨ, ਮੀਰੀ ਅਤੇ ਪੀਰੀ ਦੇ ਮਾਲਕ ਸਨ, ਰਾਜਾ ਜੋਗੀ ਸਨ, ਰਾਜ ਜੋਗ ਤੈ ਮਾਨਿਓ, ਤਿੰਨ ਥਾਵਾਂ 'ਤੇ ਰਾਜ ਜੋਗ ਦੀ ਗੱਲ ਆਉਂਦੀ ਹੈ ਗੁਰੂ ਸਾਹਿਬ ਦੇ। ਸੋ ਅਤਿੰਦਰਪਾਲ ਸਿੰਘ ਜੀ, ਤੁਸੀਂ ਘਟੀਆ ਤੋਂ ਘਟੀਆ ਫਤਵੇ ਦਿੱਤੇ, ਚਲੋ ਤੁਹਾਨੂੰ ਮੁਬਾਰਕ ਹੋਣ। ਗੰਦੀਆਂ ਗੰਦੀਆਂ ਗਾਲਾਂ ਕੱਢਣ ਦੀ ਕੋਸ਼ਿਸ਼ ਕੀਤੀ, ਇਹ ਵੀ ਤੁਹਾਨੂੰ ਮੁਬਾਰਕ ਹੋਣ, ਰੱਬ ਤੁਹਾਡਾ ਭਲਾ ਕਰੇ। ਪਰ ਜੋ ਤੁਸੀਂ ਇੱਕ ਝੂਠੇ ਤਖਤ ਨੂੰ ਸਿੱਖਾਂ ਦਾ ਤਖਤ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ ਨਾ, ਉਹ ਬਹੁਤ ਗ- ਗਲਤ ਹਰਕਤ ਹੈ ਅਤੇ ਤੁਹਾਨੂੰ ਤਾਰੀਖ ਮਾਫ ਨਹੀਂ ਕਰੇਗੀ। ਬਾਕੀ ਤੁਹਾਨੂੰ ਰੱਬ ਤੁਹਾਡਾ ਭਲਾ ਕਰੇ। ਸ਼ੁਕਰੀਆ।